ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ, ਤੁਹਾਡੇ ਸਾਰੇ ਜਣਿਆਂ ਦਾ ਮੇਰੇ YouTube channel ਤੇ ਸਵਾਗਤ ਹੈ। ਜਿਨ੍ਹਾਂ ਨੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਤੇ ਤੁਸੀਂ ਕੰਪਿਊਟਰ ਕਢਾਈ ਮਸ਼ੀਨ 450E and 550E ਦੀ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਤੁਸੀਂ ਲੈ ਸਕਦੇ ਹੋ। ਮੇਰਾ ਨੰਬਰ ਮੈਂਸ਼ਨ ਹੋਊਗਾ ਨੀਚੇ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਅੱਜ ਜੋ ਮੈਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਇੱਕ ਪਿਕ ਲਾਈ ਸੀ ਉਹਦੇ ਆਪਣੀ ਹਿੱਪ ਤੇ ਫਲਾਵਰ ਬਣੇ ਹੋਏ ਸੀ, ਵੀ ਉਹ ਆਪਾਂ ਕਿਵੇਂ ਨਿਸ਼ਾਨੀ ਲਾਉਣੀ ਆ, ਉਹਦੇ ਬਾਰੇ ਦੱਸਾਂਗੇ ਅੱਜ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਕੰਨੀ ਵਾਲੀ ਸਾਈਡ 2.5 ਇੰਚ ਆਪਾਂ ਚਾਕ ਦਾ ਮਾਰਜਨ ਰੱਖ ਲੈਣਾ, 2.5, 3 ਇੰਚ ਨੀਚੇ ਡੇਢ ਦਾ। ਉਸ ਤੋਂ ਬਾਅਦ ਆਪਣਾ ਜਿਹੜਾ ਵੀ ਨਾਪ ਹੋਊਗਾ, ਆਪਾਂ ਉਸ ਹਿਸਾਬ ਨਾਲ 22 ਇੰਚ ਆਪਣੀ ਹਿੱਪ ਹੈ ਤਾਂ ਆਪਾਂ 22 ਇੰਚ ਦੀ ਨਿਸ਼ਾਨੀ ਲਾ ਲੈਣੀ ਆ। ਜਿੰਨੇ ਆਪਣੇ ਚਾਕ ਹੋਣਗੇ, ਉਨੀ ਚਾਕ ਦੀ ਨਿਸ਼ਾਨੀ ਲਾ ਲੈਣੀ ਆ। ਉਸ ਤੋਂ ਬਾਅਦ ਆਪਾਂ ਹਿੱਪ ਰੈਡੀ ਤੋਂ 1.5 ਇੰਚ ਇੱਧਰ, 1.5, 1.5 ਇੰਚ ਇੱਧਰ, 1.5 ਦੀ ਨਿਸ਼ਾਨੀ ਲਾ ਲੈਣੀ ਆ। ਉਸ ਤੋਂ ਬਾਅਦ ਉਹ ਨਿਸ਼ਾਨੀ ਤੇ ਆਪਾਂ ਫਲਾਵਰ ਦਾ ਸੈਂਟਰ ਨਹੀਂ ਕਰਨਾ ਆ। ਉਹ ਨਿਸ਼ਾਨੀ ਤੋਂ ਆਪਾਂ ਅੰਦਰਲੀ ਸਾਈਡ ਨੂੰ ਫਲਾਵਰ ਰੱਖਣਾ ਹੈ, ਬਿਲਕੁਲ ਨਾਲ ਲੱਗਦਾ ਹੋਵੇ ਯਾਨੀ ਕਿ ਸਾਈਡ, ਤਾਂ ਕਿ ਜਦੋਂ ਆਪਣਾ ਉੱਪਰ ਫਲਾਵਰ ਖਿਲਰੇ ਤਾਂ ਉਹ ਜਦੋਂ ਆਪਣੀ ਫਿਟਿੰਗ ਵਾਲੀ ਸੀਨ ਆਵੇ ਤਾਂ ਉਹਦੇ ਵਿੱਚ ਕੱਟਿਆ ਨਾ ਜਾਵੇ, ਸਹੀ ਪ੍ਰੋਪਰ ਪੂਰਾ ਫਲਾਵਰ ਆਪਣਾ ਬਾਹਰ ਦਿਸੇ। ਇਸ ਲਈ ਆਪਾਂ ਜੇਕਰ ਆਪਣਾ ਫਲਾਵਰ ਥੋੜ੍ਹਾ ਜਿਹਾ ਹੋਰ ਵੱਡਾ ਹੈ ਤਾਂ ਆਪਾਂ ਇੱਥੋਂ 2 ਇੰਚ ਦਾ ਵੀ ਰੱਖ ਸਕਦੇ ਹਾਂ ਮਾਰਜਨ, ਨਹੀਂ 1.5 ਇੰਚ ਦਾ ਬਹੁਤ ਹੁੰਦਾ। 1.5 ਇੰਚ ਦੀ ਨਿਸ਼ਾਨੀ ਲਾ ਕੇ ਉਸ ਦੇ ਨਾਲ ਤੁਸੀਂ ਫਲਾਵਰ ਸਟਾਰਟ ਕਰੋ, ਤੁਹਾਡਾ ਬਹੁਤ ਵਧੀਆ ਪ੍ਰੋਪਰ ਸੋਹਣੀ ਫਿਨਿਸ਼ਿੰਗ ਆਊਗੀ, ਵਧੀਆ ਬਣੂਗਾ, ਦੇਖਣ ਵਾਲੇ ਨੂੰ ਵੀ ਬਹੁਤ ਸੋਹਣਾ ਲੱਗੂਗਾ। ਐਸੇ ਤਰ੍ਹਾਂ ਹੀ ਆਪਾਂ ਇੱਧਰ ਵੀ ਐਂ ਇਹਦੇ ਅੰਦਰਲੀ ਸਾਈਡ ਨੂੰ ਕਰਕੇ ਫਲਾਵਰ ਪਾਉਣਾ ਆ, ਨਾ ਕਿ ਆਪਾਂ ਇੱਥੇ ਸੈਂਟਰ ਕਰਨਾ। ਅੰਦਰਲੀ ਸਾਈਡ ਨੂੰ ਫਲਾਵਰ ਪਾਉਣਾ ਆ, ਇੱਧਰ ਵੀ, ਇੱਧਰ ਵੀ, ਤਾਂ ਕਿ ਆਪਣੀ ਫਿਟਿੰਗ ਵਾਲੀ ਸੀਨ ਦੇ ਵਿੱਚ ਇਹ ਕਟਿੰਗ ਨਾ ਹੋਵੇ ਫਲਾਵਰ ਦੀ। ਤੁਸੀਂ ਇੱਕ ਵਾਰੀ ਧਿਆਨ ਨਾਲ ਇਸ ਨੂੰ ਦੇਖ ਸਕਦੇ ਹੋ ਤੇ ਵੀਡੀਓ ਯਾਦ ਰੱਖਣ ਲਈ ਸੇਵ ਕਰ ਲਓ, ਨਹੀਂ ਫਿਰ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ। Thank you.